Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨਕੀ ਸਤਿ ਸ਼੍ਰੀ ਅਕਾਲ ਹੈ। ਤੇ ਪੰਜਾਬ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਈਆਂ। ਤੇ ਪਹਿਲੀ ਵੱਡੀ ਖਬਰ ਹੈ ਜੀ ਕਿ ਰਾਮਦੇਵ ਨੇ ਸੁਪਰੀਮ ਕੋਰਟ ਦੇ ਵਿੱਚ ਫੇਰ ਮੰਗੀ ਮਾਫੀ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਜਾਰੀ ਕੀਤੀ ਆਖਰੀ ਸੂਚੀ, 3 ਵਿਧਾਇਕ ਬਣਾਏ ਉਮੀਦਵਾਰ। ਭਾਜਪਾ ਨੇ ਪੰਜਾਬ ਦੇ ਵਿੱਚ 3 ਹੋਰ ਉਮੀਦਵਾਰ ਐਲਾਨੇ। ਮੂਸੇਵਾਲਾ ਦੇ ਪਿਤਾ ਨੇ ਫਿਰ ਘੇਰਿਆ ਸਰਕਾਰ ਨੂੰ। 19 ਅਪ੍ਰੈਲ ਤੋਂ ਪੰਜਾਬ ਦੇ ਹਰ ਹਲਕੇ ਵਿੱਚ ਪ੍ਰਚਾਰ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਸਾਬਕਾ ਵਿਧਾਇਕ ਦਾ ਦਰਦ ਛਲਕਿਆ, ਮੇਰੀ ਟਿਕਟ ਕਿਉਂ ਕੱਟੀ ਗਈ? ਬੀਬੀ ਜਗੀਰ ਕੌਰ ਨੇ ਢੀਂਡਸਾ ਪਰਿਵਾਰ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਦਲ ਬਦਲੂਆਂ ਨੂੰ ਆ ਰਹੀ ਹੈ ਪ੍ਰਚਾਰ ਕਰਨ ਦੇ ਵਿੱਚ ਵੱਡੀ ਮੁਸ਼ਕਲ। ਵਿਜੇ ਸਾਂਪਲਾ ਨੇ ਭਾਵੁਕ ਹੋ ਕੇ ਲਿਖੀ ਪੋਸਟ। ਤੇ ਆਖਰੀ ਖਬਰ, ਧੀ ਘਰੋਂ ਗਈ ਤਾਂ ਬਾਪ ਨੇ ਲਾ ਲਿਆ ਫਾਹਾ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਆਮ ਆਦਮੀ ਪਾਰਟੀ ਨੇ ਕਿਹੜੇ 3 MLA MP ਬਣਾਉਣੇ ਨੇ, ਉਮੀਦਵਾਰ ਬਣਾ ਦਿੱਤੇ?
ਦੇਖੋ ਜੀ, ਇਹਨਾਂ ਨੇ ਅੱਜ ਆਪਦੇ 4 ਬਾਕੀ ਜਿਹੜੇ ਰਹਿੰਦੇ ਸੀ ਉਹ ਵੀ ਉਮੀਦਵਾਰ ਐਲਾਨ ਦਿੱਤੇ ਆਮ ਆਦਮੀ ਪਾਰਟੀ ਦੇ। ਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ 13 ਦੇ 13 ਉਮੀਦਵਾਰ ਹੋ ਗਏ ਆਮ ਆਦਮੀ ਪਾਰਟੀ ਦੇ। 13 ਪੰਜਾਬ ਦੇ ਲੋਕ ਸਭਾ ਹਲਕੇ ਆ। ਸਭ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੀ ਉਮੀਦਵਾਰ ਐਲਾਨੇ ਆ। ਬੋਣੀ ਵੀ ਸ਼ੁਰੂਆਤ ਵੀ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕੀਤੀ ਸੀ ਉਮੀਦਵਾਰਾਂ ਦੇ ਮਾਮਲੇ ਤੇ ਅਖੀਰ ਵੀ ਸਭ ਤੋਂ ਪਹਿਲੇ ਕੀਤੀ ਆ, ਕਿਉਂਕਿ ਜਿਹੜੇ 4 ਰਹਿੰਦੇ ਸੀ ਇਹਨਾਂ ਚਾਰਾਂ ਦੇ ਵਿੱਚੋਂ 3 ਤਾਂ ਜਿਹੜੇ ਵਿਧਾਇਕ ਆ ਉਹ ਉਮੀਦਵਾਰ ਬਣਾਏ ਆ। ਅੱਜ ਤੀਜੀ ਸੂਚੀ ਸੀ, ਤੀਜੀ ਤੇ ਆਖਰੀ, ਤੇ ਇਹਦੇ ਵਿੱਚ ਇੱਕ ਦਲ ਬਦਲ ਕੇ ਅਕਾਲੀ ਦਲ ਨੂੰ ਛੱਡ ਕੇ ਤੇ ਜਲੰਧਰ ਤੋਂ ਚੋਣ ਲੜਨ ਦੇ ਚਾਹਵਾਨ ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ ਆ। ਅਗਲੀ ਗੱਲ ਵੀ ਸ਼ੈਰੀ ਕਲਸੀ ਨੂੰ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ, ਇਹ ਵੀ ਵਿਧਾਇਕ ਆ। ਕਾਕਾ ਬਰਾੜ ਨੂੰ ਬਣਾਇਆ ਹੈਗਾ ਜੀ ਫਿਰੋਜ਼ਪੁਰ ਤੋਂ ਉਮੀਦਵਾਰ, ਇਹ ਵੀ ਵਿਧਾਇਕ ਆ। ਤੇ ਪ੍ਰਾਸ਼ਰ ਹੋਰੀਆਂ ਜਿਹੜੇ ਇਹਨਾਂ ਨੂੰ ਬਣਾਇਆ ਹੈਗਾ ਲੁਧਿਆਣੇ ਤੋਂ ਉਮੀਦਵਾਰ ਤੇ ਇਹ ਵੀ ਵਿਧਾਇਕ ਆ। ਸੋ 3 ਵਿਧਾਇਕ ਤੇ ਇੱਕ ਦਲ ਬਦਲ ਕੇ ਆਏ ਨੂੰ ਅੱਜ 4 ਜਣਿਆਂ ਨੂੰ ਉਮੀਦਵਾਰ ਬਣਾਇਆ ਤੇ ਆਮ ਆਦਮੀ ਪਾਰਟੀ ਨੇ ਆਪਦੇ 13 ਦੇ 13 ਉਮੀਦਵਾਰ ਐਲਾਨ ਦਿੱਤੇ।
ਤੇ ਭਾਜਪਾ ਨੇ?
ਭਾਜਪਾ ਨੇ ਵੀ ਅੱਜ ਆਪਣੇ 3 ਉਮੀਦਵਾਰ ਐਲਾਨ ਦਿੱਤੇ ਆ ਜੀ। ਭਾਜਪਾ ਨੇ ਜਿਹੜੇ 3 ਉਮੀਦਵਾਰ ਐਲਾਨੇ ਆ ਉਹ ਕਹਿੰਦੇ ਜੀ ਕਿ ਅਸੀਂ ਇਹਨਾਂ ਦੇ ਸਹਾਰੇ ਤੇ ਬਹੁਤ ਜਲਵਾ ਪੇਸ਼ ਕਰ ਦਿਆਂਗੇ। ਇੱਕ ਤਾਂ ਜਿਵੇਂ ਆਪਾਂ ਅੰਦਾਜ਼ਾ ਪੇਸ਼ ਕਰ ਰਹੇ ਸੀਗੇ ਪਿਛਲੇ ਇੱਕ ਹਫ਼ਤੇ ਤੋਂ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਪਰਮਪਾਲ ਕੌਰ ਨੂੰ ਬਹੁਤ ਜਲਦ ਉਮੀਦਵਾਰ ਬਣਾਇਆ ਜਾ ਸਕਦਾ। ਅੱਜ ਬੀਜੇਪੀ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਬਠਿੰਡੇ ਤੋਂ ਐਲਾਨ ਦਿੱਤਾ। ਪਰਮਪਾਲ ਕੌਰ ਸਿੱਧੂ ਨੇ ਜਿਹੜੇ ਇਹ ਬਠਿੰਡਾ ਤੋਂ ਉਮੀਦਵਾਰ ਬਣ ਗਏ ਭਾਜਪਾ ਦੇ। ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼, ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਬੀਜੇਪੀ ਦੇ ਵੱਲੋਂ। ਇਹ ਸੋਮ ਪ੍ਰਕਾਸ਼ ਜਿਹੜੇ ਕਿ ਇਸ ਵੇਲੇ ਕੇਂਦਰੀ ਮੰਤਰੀ ਆ, ਉਹਨਾਂ ਦੀ ਧਰਮ ਪਤਨੀ ਆ। ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ, ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਸੋ ਬੀਜੇਪੀ ਤੇ ਅਕਾਲੀ ਦਲ ਦੇ ਤੇ ਕਾਂਗਰਸ ਦੇ ਹਾਲੇ ਕੁਝ ਕੁ ਉਮੀਦਵਾਰ ਮੈਦਾਨ ਦੇ ਵਿੱਚ ਆਉਣੇ ਬਾਕੀ ਆ ਤੇ ਆਮ ਆਦਮੀ ਪਾਰਟੀ ਨੇ ਆਪਦੀ ਫਾਈਲ ਬੰਦ ਕਰਤੀ ਉਮੀਦਵਾਰਾਂ ਵਾਲੀ।
ਮੂਸੇਵਾਲੇ ਦੇ ਪਿਤਾ ਜੀ ਨੂੰ ਨਹੀਂ ਮਿਲੀ ਕੋਈ ਟਿਕਟ ਹਾਲੇ ਕਿਤੋਂ?
ਦੇਖੋ ਜੀ, ਪਹਿਲਾਂ ਅੰਦਾਜ਼ੇ ਲੱਗਦੇ ਹੁੰਦੇ ਸੀ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਹੋਰਾਂ ਨੂੰ ਸ਼ਾਇਦ ਕਾਂਗਰਸ ਪਾਰਟੀ ਮੈਦਾਨ ਦੇ ਵਿੱਚ ਬਠਿੰਡੇ ਤੋਂ ਭੇਜ ਸਕਦੀ ਹੈ, ਪਰ ਮੇਰਾ ਖਿਆਲ ਆ ਵੀ ਉਹਨਾਂ ਨੇ ਵਾਰ-ਵਾਰ ਆਪ ਹੀ ਨਾ ਕਰਤੀ। ਮੇਰਾ ਅੰਦਾਜ਼ਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੇਰਾ ਅੰਦਾਜ਼ਾ ਜੀ ਕਿ ਉਹਨਾਂ ਨੇ ਵਾਰ-ਵਾਰ ਨਾ ਕੀਤੀ ਸੀਗੀ, ਕਿਉਂਕਿ ਪਹਿਲਾਂ ਪਰਿਵਾਰਕ ਮਸਲਾ, ਫਿਰ ਉਹ ਜਿਹੜਾ ਬੱਚੇ ਦਾ ਘਰ ਦੇ ਵਿੱਚ ਆਉਣਾ, ਫਿਰ ਇਸ ਵੇਲੇ ਇਨਸਾਫ ਦੇ ਲਈ ਲੜਾਈ ਲੜਨ ਦੇ ਲਈ ਕਦੇ ਕਿਤੇ ਤਰੀਕ ਤੇ ਜਾਣਾ, ਕਦੇ ਕਿਤੇ ਤਰੀਕ ਤੇ ਜਾਣਾ, ਇਹਨਾਂ ਗੱਲਾਂ ਕਰਕੇ ਸ਼ਾਇਦ ਇਹ ਅੰਦਾਜ਼ੇ ਆ ਜੀ ਕਿ ਉਹਨਾਂ ਦੇ ਵੱਲੋਂ ਨਾ ਕਰ ਦਿੱਤੀ ਗਈ ਸੀ। ਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਜਿਹੜੀ ਉਹ ਟਿਕਟ ਮਿਲੀ ਹੈਗੀ ਆ। ਸੋ ਬਲਕੌਰ ਸਿੰਘ ਹੋਰਾਂ ਦੇ ਵੱਲੋਂ ਅੱਜ ਆਪਣਾ ਦਰਦ ਆ ਜਿਹੜਾ ਉਹ ਬਿਆਨ ਕੀਤਾ ਗਿਆ ਇੱਕ ਵਾਰੀ ਫੇਰ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਗੈਂਗਸਟਰ ਆ ਜੇਲ੍ਹਾਂ ਦੇ ਵਿੱਚ ਬੈਠੇ ਦੋ ਦੋ ਵਾਰ ਇੰਟਰਵਿਊ ਦੇ ਜਾਂਦੇ ਆ, ਇੱਥੇ ਸਲਮਾਨ ਖਾਨ ਦੇ ਘਰ ਦੇ ਬਾਹਰ ਹਮਲਾ ਕਰਕੇ ਤੇ ਅਨਮੋਲ ਬਿਸ਼ਨੋਈ ਵਰਗੇ ਪੋਸਟਰ ਪਾ ਕੇ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਜ਼ਿੰਮੇਵਾਰੀ ਲੈਂਦੇ ਆ, ਹਾਲੇ ਤਾਂ ਘਰ ਦੇ ਬਾਹਰ ਗੋਲੀਆਂ ਚਲਾਈਆਂ, ਹਾਲੇ ਤਾਂ ਅੰਦਰ ਦੀ ਵਾਰੀ ਆ। ਉਹਨਾਂ ਨੇ ਕਿਹਾ ਜੀ ਕਿ ਜੇਕਰ ਵੇਲੇ ਸਿਰ ਕਾਰਵਾਈ ਹੋਈ ਹੁੰਦੀ ਤਾਂ ਅੱਜ ਇੰਨੇ ਹੌਸਲੇ ਨਹੀਂ ਸੀ ਬੁਲੰਦ ਹੋਣੇ, ਤੇ ਮੇਰੇ ਪੁੱਤ ਨੂੰ ਮਰਵਾ ਦਿੱਤਾ ਗਿਆ, ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਫਿਰ ਭਾਵੁਕ ਪਿਤਾ ਦਾ ਇੱਕ ਵਾਰ ਫਿਰ ਦਰਦ ਛਲਕਿਆ ਜੀ।
ਅੱਛਾ, ਰਾਮਦੇਵ ਨੇ ਫਿਰ ਮਾਫੀ ਮੰਗ ਲਈ ਉੱਥੇ ਸੁਪਰੀਮ ਕੋਰਟ ਜਾ ਕੇ।
ਹਾਂ ਬਿਲਕੁਲ ਜੀ, ਕਿਸੇ ਵੇਲੇ ਰਾਮਦੇਵ ਪਤੰਜਲੀ ਕਰਕੇ ਚਰਚਾ ਚ ਰਹਿੰਦਾ ਸੀ, ਕਪਾਲ ਭਾਤੀਆਂ ਕਰਕੇ, ਅੱਜ ਕੱਲ੍ਹ ਮਾਫੀਆਂ ਕਰਕੇ ਆ, ਕਿਉਂਕਿ ਰਾਮਦੇਵ ਦੇ ਵੱਲੋਂ 3-4 ਵਾਰ ਹੁਣ ਤੱਕ ਸੁਪਰੀਮ ਕੋਰਟ ਦੇ ਵਿੱਚ ਮਾਫੀ ਮੰਗ ਲਈ ਗਈ ਹੈ। ਮਾਮਲਾ ਹੈਗਾ ਥਿੰਦ ਸਾਹਿਬ ਇਹ ਕਿ ਐਲੋਪੈਥੀ ਸੰਸਥਾ ਦੇ ਵੱਲੋਂ ਮਾਣਯੋਗ ਅਦਾਲਤ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਪਤੰਜਲੀ ਵਾਲਿਆਂ ਦੇ ਵੱਲੋਂ ਇਸ਼ਤਿਹਾਰਬਾਜ਼ੀ ਦੇ ਵਿੱਚ ਦਾਅਵੇ ਕੀਤੇ ਜਾ ਰਹੇ, ਗੁੰਮਰਾਹਕੁੰਨ ਦਾਅਵੇ ਕੀਤੇ ਜਾ ਰਹੇ ਆ। ਮਤਲਬ ਇਹ ਹੈ ਵੀ ਕੁਝ ਕੁ ਰੋਗਾਂ ਨੂੰ ਸਥਾਈ ਤੌਰ ਦੇ ਉੱਤੇ ਠੀਕ ਕਰਨ ਦਾ ਦਾਅਵਾ ਪੇਸ਼ ਕੀਤਾ ਜਾ ਰਿਹਾ, ਜਦ ਕਿ ਡਾਕਟਰੀ ਇਲਾਜ ਪ੍ਰਣਾਲੀ ਦੇ ਵਿੱਚ ਕੋਈ ਵੀ ਕਿਸੇ ਵੀ ਰੋਗ ਨੂੰ 100% ਠੀਕ ਹੋਣ ਦਾ ਦਾਅਵਾ ਨਹੀਂ ਕਰ ਸਕਦਾ। ਸੋ ਇਸ ਮਾਮਲੇ ਦੇ ਉੱਤੇ ਇਸ਼ਤਿਹਾਰਬਾਜ਼ੀ ਜਿਹੜੀ ਗੁੰਮਰਾਹਕੁੰਨ ਕੀਤੀ, ਇਹਦੇ ਮਾਮਲੇ ਦੇ ਉੱਤੇ ਰਾਮਦੇਵ ਨੇ ਤੇ ਉਹਦੇ ਜਿਹੜੇ ਚੇਲੇ ਨੇ ਬਾਲਕ੍ਰਿਸ਼ਨ ਨੇ, CEO ਜਿਹੜਾ ਪਤੰਜਲੀ ਦਾ, ਇਹਨਾਂ ਦੋਵਾਂ ਨੇ ਦੋ ਤਿੰਨ ਵਾਰੀ ਮਾਫੀ ਮੰਗੀ ਹੈ। ਅੱਜ ਦੋਵੇਂ ਜਾਣੇ ਫਿਰ ਸੁਪਰੀਮ ਕੋਰਟ 'ਚ ਹਾਜ਼ਰ ਹੋਏ ਸੁਣਵਾਈ ਦੇ ਮੌਕੇ, ਦੋਵਾਂ ਨੇ ਅੱਜ ਫੇਰ ਮਾਫੀ ਮੰਗੀ ਹੈ। ਅਦਾਲਤ ਨੂੰ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਕਈ ਵਾਰੀ ਵਹਾਅ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ, ਭਵਿੱਖ ਦੇ ਵਿੱਚ ਅਸੀਂ ਗਲਤੀ ਨਾ ਹੋਵੇ ਇਹਦਾ ਖਿਆਲ ਰੱਖਾਂਗੇ, ਅਸੀਂ ਮਾਫੀ ਮੰਗਦੇ ਹਾਂ ਬਿਨਾਂ ਸ਼ਰਤ। ਪਰ ਅਦਾਲਤ ਨੇ ਗੱਲ ਕਹੀ ਵੀ ਤੁਸੀਂ ਇੰਨੇ ਮਾਸੂਮ ਹੈ ਨਹੀਂ ਜਿੰਨੇ ਬਣਦੇ ਹੋ, ਤੁਸੀਂ ਜਿਹੜੇ ਭੋਲੂ ਜੇ ਬਣਦੇ ਹੋ, ਭੋਲੇ ਜੇ ਬਣਦੇ ਹੋ, ਐਡੀ ਗੱਲ ਹੈ ਨਹੀਂ, ਤੁਸੀਂ ਸੋਚ ਸਮਝ ਕੇ ਸਾਰੀ ਗੱਲ ਕਰਦੇ ਹੋ। ਤੇ 23 ਅਪ੍ਰੈਲ ਨੂੰ ਇਹਦੇ ਉੱਤੇ ਫੈਸਲਾ ਕਰਾਂਗੇ, ਇੱਕ ਵਾਰੀ ਫਿਰ ਤੁਸੀਂ ਦੋਵਾਂ ਨੇ ਆਉਣਾ ਉਸ ਦਿਨ ਅਦਾਲਤ 'ਚ।
ਅੱਛਾ, ਜਿਹੜੇ ਪਿਤਾ ਨੇ ਫਾਹਾ ਲਿਆ ਉਹਦੀ ਬੇਟੀ ਦੀ ਸ਼ਾਦੀ ਹੋ ਕੇ ਵਿਦਾ ਹੋ ਗਈ ਸੀ ਜਾਂ ਕੀ ਗੱਲ ਕੀ ਹੋਈ?
ਥਿੰਦ ਸਾਹਿਬ, ਇਹ ਨਾ ਜਗਰਾਉਂ ਵੱਲੋਂ ਖਬਰ ਆਈ ਹੈ, ਜਗਰਾਉਂ ਦੇ ਇੱਕ ਪਿੰਡ ਨਾਲ ਸੰਬੰਧਿਤ ਹੈ। ਇੱਥੇ ਇੱਕ ਕੁੜੀ ਹੈ ਜਿਹੜੀ ਉਹ ਆਪਣੇ ਪ੍ਰੇਮੀ ਦੇ ਸੰਗ ਘਰ ਦੇ ਵਿੱਚੋਂ ਫਰਾਰ ਹੋ ਜਾਂਦੀ ਹੈ।
ਉਹਨਾਂ ਨੇ ਕੋਈ ਆਪਦਾ ਕੋਈ ਹੋਊਗਾ ਉਹਨਾਂ ਦਾ ਪਿਛਲੇ ਕਾਫੀ ਸਮੇਂ ਤੋਂ, ਕਈ ਮਹੀਨਿਆਂ ਤੋਂ ਜਾਂ ਕਈ ਸਾਲਾਂ ਤੋਂ ਕੋਈ ਆਪਦਾ ਪ੍ਰੇਮ ਪ੍ਰਸੰਗ ਹੋਊਗਾ। ਜਦੋਂ ਬਾਪ ਨੂੰ ਪਤਾ ਲੱਗਾ ਤਾਂ ਉਹਨੇ ਫਿਰ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਵੀ ਭਾਈ ਹੁਣ ਲੋਕਾਂ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਮੈਂ ਰਿਹਾ ਤੇ ਮੈਂ ਜ਼ਿੰਦਗੀ ਨੂੰ ਅਲਵਿਦਾ ਕਹਿਣ ਲੱਗਾ, ਤੇ ਬਾਪ ਨੇ ਲੈ ਲਿਆ ਫਾਹਾ। ਜਦੋਂ ਬਾਪ ਨੇ ਫਾਹਾ ਲੈ ਲਿਆ ਤੇ ਪੁਲਿਸ ਦੇ ਵੱਲੋਂ ਇਨਕੁਆਇਰੀ ਕੀਤੀ ਗਈ, ਤੇ ਪੁਲਿਸ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਫਿਰ ਮੁੰਡਾ ਤੇ ਕੁੜੀ ਦੋਵੇਂ ਜਾਣੇ ਫੜ ਲਏ ਆ। ਉਹ ਹੁਣ ਦੁੱਖ ਦੀ ਗੱਲ ਇਹ ਹੈ ਜੀ ਕਿ ਹੈਰਾਨੀ ਵਾਲੀ ਗੱਲ ਵੀ ਇਹ ਆ ਵੀ ਜਦੋਂ ਬਾਪ ਦਾ ਸੰਸਕਾਰ ਹੋ ਰਿਹਾ ਸੀਗਾ ਤੇ ਉਸੇ ਵੇਲੇ ਇਹਨਾਂ ਦੋਵਾਂ ਦੀ ਕੋਰਟ ਮੈਰਿਜ ਹੋ ਰਹੀ ਸੀ। ਇਹ ਕੋਰਟ ਮੈਰਿਜ ਕਰਾ ਚੁੱਕੇ ਸੀ ਜਦੋਂ ਕਿ ਇਹਨਾਂ ਨੂੰ ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਜਦੋਂ ਪੁਲਿਸ ਇਹਨਾਂ ਨੂੰ ਲੈ ਕੇ ਆਈ ਇਲਾਕੇ ਦੇ ਵਿੱਚ ਤੇ ਇਹਨਾਂ ਨੇ ਕਿਹਾ ਜੀ ਅਸੀਂ ਤਾਂ ਵਿਆਹ ਕਰਵਾ ਲਿਆ। ਜਿਸ ਦਿਨ ਇਹਨਾਂ ਨੇ ਵਿਆਹ ਕਰਵਾਇਆ ਉਸੇ ਦਿਨ ਪਿਤਾ ਦਾ ਸੰਸਕਾਰ ਹੋਇਆ ਜੀ।
ਅੱਛਾ, ਚੀਫ ਮਿਨਿਸਟਰ ਭਗਵੰਤ ਮਾਨ ਹੁਣ ਪ੍ਰਚਾਰ ਕਰਨ ਨਿਕਲਣਗੇ, ਸਾਰੇ ਪੰਜਾਬ 'ਚ ਹੋਏਗਾ?
ਬਿਲਕੁਲ ਜੀ ਬਿਲਕੁਲ। 19 ਤਰੀਕ ਤੋਂ ਯਾਨੀ ਕਿ 19 ਅਪ੍ਰੈਲ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਇੱਕ ਲੋਕ ਸਭਾ ਹਲਕੇ ਦੇ ਵਿੱਚ ਤਿੰਨ ਤਿੰਨ ਦਿਨ ਪ੍ਰਚਾਰ ਕਰਨਾ, ਜਿਵੇਂ ਕਿ ਇਹਨਾਂ ਦੀ ਰਿਪੋਰਟ ਆਈ ਆ। ਅੱਜ ਭਗਵੰਤ ਮਾਨ ਗੁਜਰਾਤ ਦੇ ਵਿੱਚ ਸੀ, ਉੱਥੇ ਇਹਨਾਂ ਨੇ ਪ੍ਰਚਾਰ ਕੀਤਾ ਹੈਗਾ। ਇਹਨਾਂ ਨੇ ਉੱਥੇ ਭਾਵੁਕ ਹੋ ਕੇ ਅੱਖਾਂ ਪੂੰਝ ਕੇ, ਕਿਉਂਕਿ ਅੱਖਾਂ ਦੇ ਵਿੱਚ ਅੱਥਰੂ ਸੀ, ਇਹ ਗੱਲ ਕਹੀ ਹੈ ਵੀ ਮੈਂ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਇਆ, ਉਹਨਾਂ ਦੇ ਨਾਲ ਧੱਕਾ ਜ਼ਿਆਦਤੀ ਵੀ ਕੀਤੀ ਜਾ ਰਹੀ ਹੈ, ਤੇ ਦੁੱਖ ਉਹਨਾਂ ਨੇ ਕਿਹਾ ਜੀ ਕਿ ਮੈਨੂੰ ਇਸ ਗੱਲ ਦਾ ਬਹੁਤ ਹੈਗਾ। ਉਹਨਾਂ ਨੇ ਕਿਹਾ ਜੀ ਕਿ 4 ਜੂਨ ਨੂੰ ਨਤੀਜੇ ਜਦੋਂ ਆਉਣਗੇ ਤੇ ਬੀਜੇਪੀ ਨੂੰ ਸਬਕ ਸਿਖਾ ਦਿਓ ਤੇ ਵੋਟਾਂ ਤੁਸੀਂ ਨਿੱਠ ਕੇ ਪਾ ਦਿਓ ਸਾਨੂੰ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਨ ਦੇ ਲਈ ਵਚਨਬੱਧ ਹਾਂ। ਸੋ ਪੰਜਾਬ ਦੇ ਵੱਲ ਵੀ ਭਗਵੰਤ ਮਾਨ ਦੇ ਵੱਲੋਂ ਹੁਣ ਕੱਲੀ ਕੱਲੀ ਸੀਟ ਤੋਂ ਪ੍ਰਚਾਰ ਕਰਨ ਦੀ ਤਿਆਰੀ ਕਰ ਲਈ ਗਈ ਹੈ।
ਤੇ ਕਿਹੜਾ ਸਾਬਕਾ ਐਮਐਲਏ ਜਿਹਦਾ ਦਰਦ ਛਲਕਿਆ ਹੁਣ ਟਿਕਟ ਕੱਟਣ ਤੋਂ ਪਿੱਛੋਂ?
ਇਹ ਜੀ ਦਲਬੀਰ ਸਿੰਘ ਗੋਲਡੀ ਆ। ਦਲਬੀਰ ਸਿੰਘ ਗੋਲਡੀ ਬੰਦਾ ਚੰਗਾ ਜੀ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਦਲਬੀਰ ਸਿੰਘ ਗੋਲਡੀ ਜਿਹੜਾ ਉਹ ਨੌਜਵਾਨ ਊਰਜਾਵਾਨ ਆ, ਉਹ ਜੀ ਸਾਬਕਾ ਵਿਧਾਇਕ ਆ ਤੇ 2022 ਦੇ ਵਿੱਚ ਭਗਵੰਤ ਮਾਨ ਨੇ ਉਹਨੂੰ ਧੂਰੀ ਤੋਂ ਹਰਾਇਆ, ਆਪਾਂ ਜਾਣਦੇ ਆ।
ਹੂੰ ਹੂੰ
ਦਲਬੀਰ ਗੋਲਡੀ ਨੂੰ ਆਸ ਸੀ ਸੰਗਰੂਰ ਤੋਂ ਟਿਕਟ ਮਿਲਣ ਦੀ। ਇਹ ਮੈਂ ਥੋੜਾ ਜਿਹਾ ਜਾਣਕਾਰੀ ਦੇਣੀ ਚਾਹੁੰਦਾ ਜੀ ਕਿ ਦਲਬੀਰ ਗੋਲਡੀ ਉਹ ਬੰਦਾ ਜਿਹਨੇ ਕਿ ਟੋਲ ਨਾ ਪਵੇ ਲੋਕਾਂ ਨੂੰ, ਇਸ ਕਰਕੇ ਆਪਣੇ ਖੇਤ ਦੇ ਵਿੱਚੋਂ ਇੱਕ ਸਹਾਇਕ ਸੜਕ ਕੱਢਤੀ, ਕਿਉਂਕਿ ਜਿਹੜਾ ਹੁਣ ਹਾਈਵੇ ਜਾਂਦੀ ਆ ਉਹਦੇ ਉੱਤੇ ਹੁਣ ਲੋਕ ਜਿਹੜੇ ਆਲੇ ਦੁਆਲੇ ਦੇ ਲੋਕ ਬੜੇ ਪਰੇਸ਼ਾਨ ਰਹਿੰਦੇ ਵੀ ਯਾਰ ਟੋਲ ਸਾਨੂੰ ਲੱਗ ਜਾਣਾ ਨਜਾਇਜ਼ ਹੀ, 2-4 ਕਿਲੋਮੀਟਰ ਸੜਕ ਵਰਤਦੇ ਉਦੋਂ ਵੀ। ਇਹਨੇ ਆਪਣੇ ਖੇਤਾਂ ਦੇ ਵਿੱਚੋਂ ਇੱਕ ਸੜਕ ਕੱਢਤੀ ਵੀ ਤੁਸੀਂ ਇੱਧਰ ਨਹੀਂ ਲੰਘ ਜਾਇਆ ਕਰੋ, ਤੇ ਟੋਲ ਪਲਾਜ਼ੇ ਵਾਲਿਆਂ ਨੇ ਇਹਦੇ ਉੱਤੇ 8-9 ਪਰਚੇ ਦਰਜ ਕਰਵਾਤੇ ਸੀਗੇ ਵੀ ਭਾਈ ਸਾਡਾ ਇਹ ਰੈਵਨਿਊ ਖਤਮ ਕਰਦਾ, ਸਾਡਾ ਇਹ ਆਰਥਿਕ ਤੌਰ ਤੇ ਨੁਕਸਾਨ ਕਰਦਾ, ਆਹ ਵੀ ਹਾਲਾਤ ਬਣੇ ਹੋਏ ਆ। ਸੋ ਬੜੀ ਉਹ ਲੜਾਈ ਲੜਨੀ ਪਈ ਸੀਗੀ। ਪਰ ਹੁਣ ਦਲਬੀਰ ਗੋਲਡੀ ਨੂੰ ਆਸ ਸੀ ਵੀ ਭਾਈ ਮੈਨੂੰ ਸੰਗਰੂਰ ਤੋਂ ਚੋਣ ਲੜਨ ਦਾ ਮੌਕਾ ਮਿਲੂਗਾ, ਉੱਥੋਂ ਮਿਲ ਗਈ ਜੀ ਸੁਖਪਾਲ ਸਿੰਘ ਖਹਿਰੇ ਨੂੰ ਟਿਕਟ। ਤੇ ਅੱਜ ਫਿਰ ਇਹਨਾਂ ਦਾ ਦਰਦ ਛਲਕਿਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਸਾਡੀ ਪਾਰਟੀ ਇਹ ਕੁਝ ਕਿਉਂ ਕਰਦੀ ਆ। ਉਹਨਾਂ ਨੇ ਕਿਹਾ ਜੀ ਕਿ ਪਿਛਲੀ ਵਾਰੀ ਕੋਈ ਬੰਦਾ ਭਗਵੰਤ ਮਾਨ ਦੇ ਮੁਕਾਬਲੇ ਲੜਨ ਨੂੰ ਤਿਆਰ ਨਹੀਂ ਸੀ, ਸਾਰੇ ਭੱਜ ਗਏ ਤੇ ਮੈਂ ਆਖਿਆ ਜੀ ਮੈਂ ਖੜਦਾ, ਹਾਰਾਂ ਜਿੱਤਾਂ ਬਾਅਦ ਦੀ ਗੱਲ ਆ। ਤੇ ਮੇਰੇ ਨਾਲ ਇਹ ਗੱਲ ਕੀਤੀ ਗਈ ਸੀ ਵੀ ਭਾਈ ਸੰਗਰੂਰ ਤੋਂ ਤੈਨੂੰ ਮੌਕਾ ਦੇਣਾ। ਉਹਨਾਂ ਨੇ ਕਿਹਾ ਜੀ ਮੇਰਾ ਕੋਈ ਖਹਿਰੇ ਨਾਲ ਵਿਰੋਧ ਨਹੀਂ ਹੈਗਾ, ਪਰ ਸਾਡੀ ਪਾਰਟੀ ਏਦਾਂ ਕਰਦੀ ਕਿਉਂ ਆ, ਕਹਿੰਦੀ ਕੁਝ ਹੋਰ ਆ, ਕਰਦੀ ਕੁਝ ਹੋਰ ਆ। ਨਾਲ ਇਹ ਗੱਲ ਕਹੀ ਵੀ ਮੇਰੀ ਕਿਹੜਾ ਪਹਿਲੀ ਵਾਰੀ ਟਿਕਟ ਕੱਟੀ ਗਈ ਆ, ਇਸ ਤੋਂ ਪਹਿਲਾਂ ਵੀ 3 ਵਾਰ ਸਮੇਂ-ਸਮੇਂ ਉੱਤੇ ਮੇਰੀਆਂ ਟਿਕਟਾਂ ਕੱਟੀਆਂ ਜੀ।
ਹੂੰ ਹੂੰ ਤੇ ਬੀਬੀ ਜਗੀਰ ਕੌਰ ਹੋਰੀ ਢੀਂਡਸੇ ਨਾਲ ਕਾਫੀ ਹਮਦਰਦੀ ਜ਼ਾਹਰ ਕਰ ਰਹੇ ਨੇ।
ਹਾਂ ਬਿਲਕੁਲ ਜੀ, ਬੀਬੀ ਜਗੀਰ ਕੌਰ ਹੋਰਾਂ ਦੇ ਵੱਲੋਂ ਅੱਜ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਦੇਣ ਦੇ ਕਰਕੇ, ਅਕਾਲੀ ਦਲ ਦੇ ਵੱਲੋਂ ਟਿਕਟ ਨਾ ਦੇਣ ਦੇ ਕਰਕੇ ਤੇ ਮੱਠਾ ਜਿਹਾ ਇਤਰਾਜ਼ ਜ਼ਾਹਰ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ, ਜਦੋਂ ਅਸੀਂ ਪੁਰਾਣਿਆਂ ਨੂੰ ਸਾਰਿਆਂ ਨੂੰ ਨਾਲ ਜੋੜ ਰਹੇ ਹਾਂ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਚਾਹੀਦਾ ਇਹ ਆ ਵੀ ਭਾਈ ਅਸੀਂ ਉਹਨਾਂ ਨੂੰ ਟਿਕਟ ਵੀ ਦਿੰਦੇ, ਅਸੀਂ ਉਹਨਾਂ ਦਾ ਬਣਦਾ ਮਾਣ ਸਤਿਕਾਰ ਵੀ ਕਰਦੇ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜ਼ਰੂਰਤ ਸੀ ਇਸ ਵੇਲੇ ਵੀ ਭਾਈ ਪਰਮਿੰਦਰ ਸਿੰਘ ਢੀਂਡਸਾ ਨੂੰ ਹੀ ਟਿਕਟ ਮਿਲਦੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜ਼ਰੂਰਤ ਸੀ ਇਸ ਵੇਲੇ ਵੀ ਭਾਈ ਇਸ ਪਰਿਵਾਰ ਦੇ ਉੱਤੇ ਭਰੋਸਾ ਪ੍ਰਗਟਾਇਆ ਜਾਂਦਾ। ਪਤਾ ਨਹੀਂ ਕਿਹੜੇ ਕਾਰਨ ਜਿਹਦੇ ਕਰਕੇ ਇਕਬਾਲ ਸਿੰਘ ਝੂੰਦਾ ਹੋਰਾਂ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਹੈ, ਪਰ ਉਹਨਾਂ ਨੇ ਕਿਹਾ ਵੀ ਢੀਂਡਸਾ ਪਰਿਵਾਰ ਨੂੰ ਇਗਨੋਰ ਨਹੀਂ ਸੀ ਕਰਨਾ ਚਾਹੀਦਾ।
ਅੱਛਾ, ਇਸ ਖਬਰ ਦੇ ਵਿੱਚ ਬੜੀ ਦਿਲਚਸਪੀ ਹੈ ਵੀ ਦਲ ਬਦਲੂਆਂ ਨੂੰ ਲੋਕ ਮੂੰਹ ਨਹੀਂ ਲਾ ਰਹੇ, ਉਹਨਾਂ ਨੂੰ ਪ੍ਰਚਾਰ ਕਰਨ 'ਚ ਦਿੱਕਤਾਂ ਪੇਸ਼ ਆ ਰਹੀਆਂ ਨੇ, ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਅਸਲੀ ਸਿਚੁਏਸ਼ਨ ਕੀ ਹੈ?
ਦੇਖੋ ਜੀ, ਗੱਲ ਇਹ ਆ ਵੀ ਲੋੜ ਤਾਂ ਇਸ ਗੱਲ ਦੀ ਆ ਵੀ ਭਾਈ ਦਲ ਬਦਲਿਆ ਨਾ ਜਾਵੇ ਤੇ ਦਲ ਬਦਲੂਆਂ ਦੀ ਥੋੜੀ ਜਿਹੀ ਰੇਲ ਬਣਨੀ ਵੀ ਚਾਹੀਦੀ ਹੈ, ਮੇਰੇ ਨਿੱਜੀ ਤੌਰ ਤੇ ਵਿਚਾਰ ਆ, ਕਿਉਂਕਿ ਲੋਕਾਂ ਨੂੰ ਮੂਰਖ ਬਣਾਉਣ ਵਾਲੇ ਐਤਕੀ ਲੋਕਾਂ ਦੇ ਅੜਿੱਕੇ ਆ ਰਹੇ ਆ। ਪਿਛਲੀ ਵਾਰੀ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਇਹ ਕਹਿੰਦੇ ਸੀ ਵੀ ਫਲਾਨੀ ਪਾਰਟੀ ਗਲਤ ਆ, ਸਾਡੇ ਵਾਲੀ ਸਹੀ ਹੈ। ਲੋਕ ਕਹਿੰਦੇ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿਹਦੇ ਖਿਲਾਫ ਹੁੰਦੇ ਸੀਗੇ ਅੱਜ ਉਸੇ ਪਾਰਟੀ ਚਲੇ ਗਏ, ਲੋਕ ਹੁਣ ਠੱਗੇ ਠੱਗੇ ਮਹਿਸੂਸ ਕਰਦੇ ਆ। ਹਾਲਾਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਕੁਝ ਕੁ ਝੋਲੀ ਚੱਕ ਜੇ ਹਾਲੇ ਵੀ ਕਰੀ ਜਾਂਦੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਹੁਣ ਜਿਹੜੇ ਦਲ ਬਦਲੂ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਸਵਾਲ ਕਰਦੇ, ਕਿਉਂਕਿ ਇਹ ਤਾਂ ਅੱਗੋਂ ਕਹਿ ਦਿੰਦੇ ਆ ਹਲਕੇ ਦੇ ਵਿਕਾਸ ਦੀ ਖਾਤਰ ਇੱਧਰ ਆਏ ਹਾਂ, ਸਾਨੂੰ ਹਲਕੇ ਦੇ ਲੋਕਾਂ ਦੀ ਮੰਗ ਦੇ ਉੱਤੇ ਆਉਣਾ ਪਿਆ। ਲੋਕ ਕਹਿੰਦੇ ਵੀ ਸਾਨੂੰ ਕੋਈ ਮਤਾ ਪਾਸ ਹੋਇਆ ਤਾਂ ਦਿਖਾ ਦਿਓ ਵੀ ਤੁਹਾਡੇ ਕੋਲੇ ਕਿੰਨੀਆਂ ਪੰਚਾਇਤਾਂ ਆਈਆਂ ਸੀ, ਵੀ ਭਾਈ ਪਲੀਜ਼ ਰੱਬ ਦਾ ਵਾਸਤਾ ਤੁਸੀਂ ਦਲ ਬਦਲ ਲਓ। ਸੋ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਇਹਨਾਂ ਨੂੰ ਔਖਾ ਹੋਇਆ ਪਿਆ ਜੀ।
ਤੇ ਵਿਜੇ ਸਾਂਪਲਾ ਕਹਿੰਦੇ ਬਈ ਬਹੁਤ ਜਜ਼ਬਾਤੀ ਹੋਏ ਹੋਏ ਆ।
ਹਾਂ ਬਿਲਕੁਲ ਜੀ, ਵਿਜੇ ਸਾਂਪਲਾ ਹੋਰਾਂ ਦੇ ਵੱਲੋਂ ਵੀ ਅੱਜ ਇੱਕ ਭਾਵੁਕ ਪੋਸਟ ਲਿਖੀ ਗਈ ਹੈ, ਕਿਉਂਕਿ ਸੋਮ ਪ੍ਰਕਾਸ਼ ਦੀ ਧਰਮ ਪਤਨੀ ਅਨੀਤਾ ਹੋਰਾਂ ਨੂੰ ਅੱਜ ਟਿਕਟ ਮਿਲ ਗਈ ਹੈ ਹੁਸ਼ਿਆਰਪੁਰ ਤੋਂ ਬੀਜੇਪੀ ਦੀ। ਤਾਂ ਇਹਨਾਂ ਨੇ ਇੱਕ ਪੋਸਟ ਪਾਈ ਹੈ, ਉਹਦਾ ਮੈਂ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਹਿੰਦੀ 'ਚ ਲਿਖੀ ਹੈ ਕਿ एक रास्ता बंद होता है, भगवान और कई रास्ते खोल देता है। मेरे लिए भी भगवान ने कोई ना कोई रास्ता जरूर निर्धारित किया होगा। मेरा साथ देने वाले सभी साथियों का बहुत बहुत धन्यवाद। ਸੋ ਕਈ ਲੋਕ ਇਹਦੇ ਅਰਥ ਇਹ ਕੱਢਦੇ ਵੀ ਵਿਜੇ ਸਾਂਪਲਾ ਸਾਹਿਬ ਪਾਰਟੀ ਬਦਲ ਜਾਣਗੇ, ਪਰ ਮੈਨੂੰ ਇਉਂ ਨਹੀਂ ਲੱਗਦਾ। ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੇ ਵੀ ਆਪਦਾ ਉਮੀਦਵਾਰ ਐਲਾਨਿਆ ਹੋਇਆ ਤੇ ਬੀਜੇਪੀ ਨੇ ਵੀ ਐਲਾਨਤਾ, ਲੈ ਦੇ ਕੇ ਰਹਿ ਗਿਆ ਅਕਾਲੀ ਦਲ, ਤੇ ਅਕਾਲੀ ਦਲ ਦੇ ਵੱਲ ਮੇਰਾ ਖਿਆਲ ਜਾਣਗੇ ਨਹੀਂ, ਤੇ ਮੈਨੂੰ ਲੱਗਦਾ ਵੀ ਭਾਈ ਰਹਿਣਗੇ ਇਸੇ ਪਾਰਟੀ 'ਚ, ਸ਼ਾਇਦ ਮੇਰਾ ਇਹ ਅੰਦਾਜ਼ਾ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਗਰਮੀ ਕਿੰਨੀ ਕੁ ਹੋ ਗਈ?
ਦੇਖੋ, ਪੰਜਾਬ ਦੇ ਵਿੱਚ 35-36 ਡਿਗਰੀ ਟੈਂਪਰੇਚਰ ਹਰ ਰੋਜ਼ ਹੋ ਜਾਂਦਾ, ਇਹ 37-38 ਤੋਂ ਮੁੜ ਕੇ ਆਇਆ। ਪੰਜਾਬ ਦੇ ਵਿੱਚ ਬੱਦਲਵਾਈ ਅੱਜ ਵੀ ਕੁਝ ਥਾਵਾਂ ਤੇ ਰਹੀ ਹੈ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਵਿੱਚ ਕਣੀਆਂ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।
इसका मजाक कुछ और है।
Red FM.